ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਆਈ ਹੋਪ ਤੁਸੀਂ ਸਾਰੇ ਠੀਕ ਹੋਵੋਗੇ ਅੱਜ ਆਪਾਂ ਤੁਹਾਨੂੰ ਵੇਲਾਂ ਦੇ ਲਈ ਬਹੁਤ ਵਧੀਆ ਨੁਕਤੇ ਦੱਸਣ ਲੱਗੇ ਹਾਂ ਜਿੱਦਾਂ ਕਿ ਆਪਣੀ ਘਰ ਦੀਆਂ ਵੇਲਾਂ ਦੇ ਕਈ ਵਾਰ ਫੁੱਲ ਲੱਗ ਕੇ ਖਰਾਬ ਹੋ ਕੇ ਝੜਨ ਲੱਗ ਜਾਂਦੇ ਨੇਗੇ ਇਸ ਨੂੰ ਹਟਾਉਣ ਲਈ ਇਸ ਤੇ ਵੇਲਾਂ ਤੇ ਜਿਆਦਾ ਜਿਆਦਾ ਫਲ ਲਗਾਉਣ ਲਈ ਬਹੁਤ ਵਧੀਆ ਨੁਕਤੇ ਜਿੱਦਾਂ ਕਿ ਆਪਾਂ ਗੂਗਲ ਦੀ ਧੂਫ ਲੈਣੀ ਹੈਗੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਇੱਕ ਆਪਾਂ ਨੇ ਇਹ ਸਮਗਰੀ ਲੈਣੀ ਹੈਗੀ ਆਪਾਂ ਗੂਗਲ ਦੀ ਧੂਫ ਨੂੰ ਚੰਗੀ ਤਰ੍ਹਾਂ ਕੁੱਟ ਕੇ ਪੀਸ ਕੇ ਬਿਲਕੁਲ ਬਰੀਕ ਕਰ ਲੈਣਾ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋਗੇ ਫਿਰ ਆਪਾਂ ਇਸ ਨੂੰ ਸਮਗਰੀ ਦੇ ਵਿੱਚ ਚੰਗੀ ਤਰ੍ਹਾਂ ਘੋਪਾ ਕੇ ਇਸ ਦੇ ਵਿੱਚ ਰਲਾ ਲੈਣਾਗਾ ਕਿਸੇ ਵੀ ਇਸ ਨੂੰ ਬਰਤਨ ਦੇ ਵਿੱਚ ਪਾ ਲਓ ਬਾਅਦ ਦੇ ਵਿੱਚ ਫਿਰ ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਐਦਾਂ ਦਾ ਬਰਤਨ ਲੈ ਲਓ ਤੇ ਉਸ ਤੋਂ ਬਾਅਦ ਆਪਾਂ ਨੇ ਇਸ ਦੀ ਧੂਫ ਦੇਣੀ ਹੈਗੀ ਵੇਲਾਂ ਨੂੰ ਤੇ ਵੇਲਾਂ ਨੂੰ ਸਾਰੇ ਤਰਫੋਂ ਇਸ ਦੀ ਚੰਗੀ ਤਰ੍ਹਾਂ ਧੂਫ ਦੇ ਕੇ ਆਪਾਂ ਉਸ ਬਰਤਨ ਨੂੰ ਕਿਸੇ ਵੀ ਕੋਨੇ ਦੇ ਵਿੱਚ ਰੱਖ ਦੇਣਾ ਤਾਂ ਕਿ ਉਸ ਦੀ ਚੰਗੀ ਤਰ੍ਹਾਂ ਧੂਫ ਵਾਰ-ਵਾਰ ਵੇਲਾਂ ਨੂੰ ਆਈ ਜਾਵੇ ਇਸ ਦੇ ਨਾਲ ਇੱਕ ਦਾ ਫਲ ਨਹੀਂ ਕਿਰਦਾ ਇੱਕ ਫਲ ਬਹੁਤ ਜ਼ਿਆਦਾ ਲੱਗਦਾ ਹੈਗਾ ਅਸੀਂ ਕਈ ਵਾਰ ਇਹ ਨੁਕਤਾ ਅਪਣਾ ਕੇ ਖੁਦ ਦੇਖੇਗਾ ਤੁਸੀਂ ਵੀ ਅਪਣਾ ਕੇ